ਬਿਲਕੁਲ ਜੀ, ਨਾਭਾ ਸ਼ਹਿਰ ਜਿਹੜਾ ਜੀ ਬੜਾ ਪਿਆਰਾ ਸ਼ਹਿਰ ਹੈ, ਰਿਆਸਤੀ ਸ਼ਹਿਰ ਹੈ ਔਰ ਨਾਭੇ ਦੀ ਸੰਗਤ ਕਈ ਵਿਸ਼ਿਆਂ ਦੇ ਉੱਪਰ ਗਰੁੱਪਾਂ ਦੇ ਵਿੱਚ ਵੀ ਚਰਚਾ ਹੁੰਦੀ ਹੈ ਤੇ ਮੇਰੀ ਨੌਲੇਜ ਦੇ ਵਿੱਚ ਆਉਂਦਾ, ਕੁਝ ਗੱਲਾਂ ਜਿਹੜੀਆਂ ਨੇ ਉਹ ਇੰਪਲੀਮੈਂਟ ਹੋਣ ਵਾਲੀਆਂ ਨੇ, ਮੈਂ ਉਹਦੇ ਬਾਰੇ ਚਾਨਣਾ ਪਾਉਣਾ ਚਾਹੁੰਦਾ। ਤੇ ਨਗਰ ਕੌਂਸਲ ਨਾਭਾ ਵੱਲੋਂ ਕੁਝ ਜਿਹੜੀਆਂ ਨੇ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ ਨਾਭਾ ਦੇ ਵਿੱਚ, ਮੈਂ ਜਿਹੜੀਆਂ ਸੰਗਤ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਜੀ ਕਿ ਤਿੰਨ ਜਿੰਮ ਜਿਹੜੇ ਆ ਜੀ ਅਸੀਂ ਨਾਭਾ ਸ਼ਹਿਰ ਦੇ ਵਿੱਚ ਲਾ ਰਹੇ ਹਾਂ, ਜਿਹਦੇ ਵਿੱਚ ਅਲੱਗ-ਅਲੱਗ ਗਿਆਰਾਂ ਮਸ਼ੀਨਾਂ ਨੇ ਜੀ। ਇਹ ਬਠਿੰਡੀਆ ਮਹੱਲਾ, ਪੁਰਾਣਾ ਹਾਈ ਕੋਰਟ ਤੇ ਮਹਾਰਾਜਾ ਹੀਰਾ ਸਿੰਘ ਪਾਰਕ ਦੇ ਵਿੱਚ ਇਹਦਾ ਆਲਰੇਡੀ ਕੰਮ ਜਿਹੜਾ ਚੱਲ ਰਿਹਾ, ਇੱਕ ਦੋ ਦਿਨਾਂ ਦੇ ਵਿੱਚ ਇਹ ਫਿੱਟ ਹੋ ਜਾਣੇ ਆ ਤੇ ਬਹੁਤ ਇਹਦਾ ਬੈਨੀਫਿਟ ਹੋਊਗਾ ਜੀ, ਕਿਉਂਕਿ ਪਹਿਲਾਂ ਕੋਈ ਜਿੰਮ ਸੀਗਾ ਹੀ ਨਹੀਂ ਨਾਭਾ ਸ਼ਹਿਰ ਦੇ ਵਿੱਚ ਔਰ ਬਜ਼ੁਰਗਾਂ ਨੂੰ, ਮਾਤਾਵਾਂ ਨੂੰ, ਨੌਜਵਾਨ ਬੱਚੇ ਬੱਚੀਆਂ ਨੂੰ, ਸਭ ਨੂੰ ਫਾਇਦਾ ਇਹਦਾ ਹੋਣਾ ਜੀ। ਤੇ ਦੂਸਰੀ ਗੱਲ ਹੈ ਜੀ ਕਿ ਪੂਰੇ ਨਾਭਾ ਦੇ ਵਿੱਚ ਅਸੀਂ ਇੱਕ ਪੀਲੀ ਪੱਟੀ ਲਾ ਰਹੇ ਹਾਂ ਜੀ, ਕਿਉਂਕਿ ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ, ਬੜਾ ਜ਼ਿਕਰ ਹੁੰਦਾ ਕਿ ਟ੍ਰੈਫਿਕ ਬਹੁਤ ਹੈ, ਇਹਦਾ ਕੋਈ ਪਰਮਾਨੈਂਟ ਹੱਲ ਕੀਤਾ ਜਾਵੇ। ਤੇ ਅਸੀਂ ਪੀਲੀ ਪੱਟੀ ਲਾ ਕੇ ਉਹ ਟ੍ਰੈਫਿਕ ਜਿਹੜੀ ਹੈ ਜੀ ਉਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਾਂਗੇ, ਯਾਨੀ ਕਿ ਕਿ ਉੱਤੋਂ ਜਿਹੜਾ ਅੰਦਰ ਅੰਦਰ ਸਮਾਨ ਰੱਖੇ ਜੋ ਵੀ ਦੁਕਾਨਦਾਰ ਹੈ ਉਹ ਬਾਹਰ ਨਾ ਉੱਤੋਂ ਆਵੇ, ਉਹਨੂੰ ਅਸੀਂ ਬੜੀ ਸਖਤੀ ਨਾਲ ਇੰਪਲੀਮੈਂਟ ਕਰਾਂਗੇ। ਤੇ ਇੱਕ ਜੀ ਹੈ ਅਸੀਂ ਇੱਕ ਝੰਡਾ ਜਿਹੜਾ ਨਾ ਜੀ ਦੇਸ਼ ਦਾ ਸਾਡੇ ਫਲੈਗ ਹੈ ਜਿਹੜਾ ਝੰਡਾ ਹੈ ਨਾ, ਤਿਰੰਗਾ ਝੰਡਾ, ਉਹ ਝੰਡਾ ਅਸੀਂ ਜਿਹੜਾ ਨਾਭਾ ਸ਼ਹਿਰ ਦੇ ਵਿੱਚ, ਨਾਭਾ ਦੀ ਹੱਦ ਦੇ ਵਿੱਚ ਲਾ ਰਹੇ ਹਾਂ ਤੇ ਉਹ ਦਸ ਲੱਖ ਦੀ ਲਾਗਤ ਆ ਉਹਦੀ, ਉਹਦਾ ਅਸੀਂ ਬਹੁਤ ਜਲਦੀ ਜਿਹੜਾ ਜੀ ਸ਼ੁਰੂਆਤ ਕਰਾਂਗੇ।
ਕਿੱਥੇ ਕਿੱਥੇ ਕੁ ਲੱਗੇਗਾ ਜੀ ਪਲੇ?
ਇਹ ਅਸੀਂ ਸਾਡੀ ਕੋਸ਼ਿਸ਼ ਹੈ ਜੀ, ਜਿਵੇਂ ਜਿੱਥੇ ਸਤਸੰਗ ਬਿਆਸ ਹੈ ਜੀ, ਜਿਵੇਂ ਇੱਕ ਬਾਹਰ ਨੂੰ ਰੋਡ ਨਿਕਲਦੀ ਇੱਕ ਨਾਭੇ ਨੂੰ, ਵੀ ਉਹਦੇ ਸੈਂਟਰ ਦੇ ਵਿੱਚ ਕਿਤੇ ਨਾ ਕਿਤੇ ਵੱਡਾ ਝੰਡਾ ਜਿਹੜਾ ਤਕਰੀਬਨ ਸੱਠ ਸੱਤਰ ਫੁੱਟ ਉੱਚਾ ਜੀ। ਤੇ ਦੂਸਰੀ ਗੱਲ ਹੈ ਕਿ ਨਾਭਾ ਦੇ ਵਿੱਚ ਕੁਛ ਲੋਕਾਂ ਨੇ ਮੱਝਾਂ ਰੱਖੀਆਂ ਹੋਈਆਂ ਨੇ ਜੀ, ਜਿਨ੍ਹਾਂ ਦਾ ਗੋਹਾ ਜਦੋਂ ਉਹ ਸੀਵਰੇਜ ਦੇ ਵਿੱਚ ਆਉਂਦਾ ਤਾਂ ਚੋਕ ਹੋ ਜਾਂਦਾ, ਲੱਖਾਂ ਰੁਪਏ ਦੀ ਸਫਾਈ ਦੇ ਟੈਂਡਰ ਲੱਗਦੇ ਨੇ ਜੀ, ਪਰ ਉਹ ਮਹੀਨੇ ਬਾਅਦ ਫੇਰ ਭਰ ਜਾਂਦੇ ਆ ਜੀ, ਫੇਰ ਉਹ ਪਾਣੀ ਜਿਹੜਾ ਜੀ ਓਵਰਫਲੋ ਹੁੰਦਾ। ਅਸੀਂ ਉਹਨਾਂ ਲਈ ਇੱਕ ਸਪੈਸ਼ਲ ਜਿਹੜਾ ਜੀ ਸ਼ੁਰੂ ਕੀਤਾ, ਪਹਿਲੀ ਵਾਰਨਿੰਗ ਤੇ ਪੰਜ ਸੌ ਰੁਪਏ ਜੁਰਮਾਨਾ, ਦੂਜੀ ਵਾਰਨਿੰਗ ਤੇ ਦਸ ਹਜ਼ਾਰ ਰੁਪਏ ਜੁਰਮਾਨਾ ਜੀ, ਔਰ ਤੀਜੀ ਵਾਰ ਫਿਰ ਉਹ ਚਲਾਨ ਹੋਊਗਾ ਜਿਹੜਾ ਕੋਰਟ ਦੇ ਵਿੱਚ ਉਹਨਾਂ ਨੂੰ ਜਾਣਾ ਪੈਣਾ ਜੀ। ਸੋ ਇਹ ਬੜਾ ਸਖਤੀ ਦੇ ਨਾਲ, ਕਿਉਂਕਿ ਨਾਭਾ ਸ਼ਹਿਰ ਜਿਹੜਾ ਜੀ ਇਸ ਗੱਲ ਤੋਂ ਬੜਾ ਪਰੇਸ਼ਾਨ ਹੈ ਕਿ ਨਾਲਿਆਂ ਦੀ ਸਫਾਈ ਜਿਹੜੀ ਹੋਣ ਤੋਂ ਬਾਵਜੂਦ ਨਾਲੇ ਜਿਹੜੇ ਓਵਰਫਲੋ ਰਹਿੰਦੇ ਜੀ। ਇੱਕ ਐਨ ਓ ਸੀ ਦਾ ਟਾਈਮ ਜਿਹੜਾ ਜੀ ਅਸੀਂ ਫਿਕਸ ਕਰਤਾ। ਐਨ ਓ ਸੀ ਦਾ ਬਹੁਤ ਖੱਜਲ ਖੁਆਰੀ ਹੁੰਦੀ ਸੀ, ਅਸੀਂ ਇੱਕ ਹਫ਼ਤੇ ਦੇ ਵਿੱਚ ਐਨ ਓ ਸੀ ਜਿਹੜੀ ਹੈ ਜੀ, ਜਿਹਦੇ ਜੈਨੂਅਨ ਪੇਪਰ ਨੇ, ਸਹੀ ਪੇਪਰ ਨੇ, ਇੱਕ ਹਫ਼ਤੇ ਦੇ ਵਿੱਚ ਐਨ ਓ ਸੀ ਜਾਰੀ ਹੋ ਜਾਇਆ ਕਰੂਗੀ। ਤੇ ਇੱਕ ਬੌੜਾ ਗੇਟ ਬੜੀ ਟ੍ਰੈਫਿਕ ਦੀ ਸਮੱਸਿਆ ਜੀ, ਕਿ ਉੱਥੇ ਟ੍ਰੈਫਿਕ ਬਹੁਤ ਹੁੰਦੀ ਹੈ, ਕਈ ਵਾਰੀ ਐਂਬੂਲੈਂਸ ਆਉਂਦੀ ਹੈ, ਉੱਥੇ ਸਟਕ ਹੋ ਜਾਂਦਾ, ਬੜੀ ਦੇਰ ਤੋਂ ਇਹ ਮੰਗ ਹੈ। ਅਸੀਂ ਉਹਦੇ ਵਿੱਚ ਇੱਕ ਨਾ ਜੀ ਪਲਾਸਟਿਕ ਦੀ ਜਿਹੜੀਆਂ ਜੀ ਪਲਾਸਟਿਕ ਦੇ ਪਾਈਪਾਂ ਦੀ ਇੱਕ ਡਿਵਾਈਡਰ ਅਸੀਂ ਲਾ ਰਹੇ ਹਾਂ, ਤਾਂ ਕਿ ਸੰਗਤ ਨੂੰ ਪਤਾ ਲੱਗ ਜੇ ਵੀ ਇੱਧਰਲਾ ਹਿੱਸਾ ਇਹ ਖੱਬਾ ਪਾਸਾ ਹੈ, ਸੱਜਾ ਪਾਸਾ ਹੈ ਜੀ। ਉਹ ਅਸੀਂ ਜਲਦੀ ਅਸੀਂ ਸ਼ੁਰੂ ਕਰ ਦੇਣਾ।
ਜਿਹੜੇ ਐਕਸੀਡੈਂਟ ਹੁੰਦੇ ਨੇ ਮਾਨ ਸਾਹਿਬ, ਉਹਨਾਂ ਲਈ ਕੋਈ ਤੁਸੀਂ ਪਲਾਨਿੰਗ ਕੋਈ ਕੀਤੀ?
ਹਾਂਜੀ ਹਾਂ, ਬਿਲ ਉਹ ਉਸੇ ਕਰਕੇ ਜੀ ਕਰ ਰਹੇ ਅਸੀਂ।
ਮਾਨ ਸਾਹਿਬ, ਇੱਕ ਬੱਤੀਆਂ ਦੀ ਗੱਲ ਮੰਗ ਕਰ ਰਹੇ ਨੇ ਕਿ ਬੱਤੀਆਂ ਚਾਲੂ ਹੋਣੀਆਂ ਚਾਹੀਦੀਆਂ ਨੇ ਉੱਥੇ ਵਾਲੀਆਂ ਵੀ।
ਇਹ ਬੱਤੀਆਂ ਐਕਚੁਅਲੀ ਨਾ ਜੀ, ਇਹ ਬੱਤੀਆਂ ਅਗਰ ਚਾਲੂ ਹੋ ਗਈਆਂ ਤਾਂ ਟ੍ਰੈਫਿਕ ਦੀ ਸਮੱਸਿਆ ਬਹੁਤ ਵੱਡੀ ਹੋ ਜਾਣੀ ਜੀ।
ਜੀ
ਮੈਂ ਆਲਰੇਡੀ ਫਲਾਈਓਵਰ ਦੀ ਪਾਈ ਹੈ, ਅਗਰ ਉਹ ਮਨਜ਼ੂਰ ਹੋ ਗਈ ਤਾਂ ਮੇਰੇ ਖਿਆਲ ਪਰਮਾਨੈਂਟ ਹੀ ਹੱਲ ਹੋ ਜਾਣਾ ਜੀ।
ਠੀਕ ਹੈ।
ਬਾਕੀ ਅਸੀਂ ਉਹਦਾ ਦੇਖ ਰਹੇ ਹਾਂ, ਅਸੀਂ ਦੋ ਫਲਾਈਓਵਰ ਜਿਹੜੇ ਆ ਉਹ ਵਿਸ਼ੇ ਤੇ ਅਲੱਗ ਗੱਲ ਕਰਾਂਗੇ ਆਪਾਂ। ਵੈਸੇ ਮੈਂ ਸ਼ਾਰਟਕਟ ਦੱਸ ਦੇਣਾ ਕਿ ਦੋ ਫਲਾਈਓਵਰ, ਇੱਕ ਨਾਭੇ ਦੇ ਖੱਬੇ ਪਾਸੇ, ਇੱਕ ਸੱਜੇ ਪਾਸੇ, ਪਰ ਫਲਾਈਓਵਰ ਦਾ ਇਹ ਇਹ ਪ੍ਰੋਜੈਕਟ ਆ ਵਿੱਚ ਉਹਦੇ ਪਾਸ ਹੁੰਦਾ ਇੱਕ ਉਹ ਜਿਹੜਾ ਜੀ ਹੈਗਾ ਬਾਈਪਾਸ, ਸੱਤ ਸੌ ਕਰੋੜ ਰੁਪਏ ਦਾ ਪ੍ਰੋਜੈਕਟ ਹੈ ਜੀ।
ਹੂੰ ਠੀਕ ਹੈ ਜੀ। ਜੀ ਠੀਕ ਹੈ ਜੀ।
ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਪਾਸ ਹੋ ਜਾਵੇ।
ਠੀਕ ਹੈ।
ਤੇ ਇਸ ਤੋਂ ਬਾਅਦ ਜੀ ਜਿਹੜੇ ਕੱਚੇ ਘਰਾਂ ਦੇ ਪੈਸੇ ਜਿਹੜੇ ਆ ਜੀ, ਕੱਚੇ ਘਰਾਂ ਦੇ ਪੈਸੇ ਜਿਹੜੇ ਨਾਭਾ ਸ਼ਹਿਰ ਦੇ ਬਹੁਤ ਸਾਰੇ ਮਨਜ਼ੂਰ ਹੋਏ ਆ, ਉਹ ਅਸੀਂ ਹਦਾਇਤਾਂ ਕਰਤੀਆਂ ਕਿ ਜਿਹੜੇ ਕੱਚੇ ਘਰਾਂ ਦੇ ਪੈਸੇ ਜਦੋਂ ਅੱਠ ਦਸ ਇਕੱਠੇ, ਪੰਦਰਾਂ ਇਕੱਠੇ ਹੋ ਗਏ, ਵੀਹ ਇਕੱਠੇ ਹੋ ਗਏ, ਤਾਂ ਉਹਨਾਂ ਨੂੰ ਮੈਂ ਆਪ ਜਾ ਕੇ ਆਪਣੇ ਹੱਥੀਂ ਦਿਆ ਕਰੂੰਗਾ। ਤੇ ਉਹਦੇ ਵਿੱਚ ਮੈਨੂੰ ਸ਼ਿਕਾਇਤ ਆਈ ਸੀ ਵੀ ਕਈ ਗਰੀਬ ਪਰਿਵਾਰਾਂ ਤੋਂ ਕਈ ਮੁਲਾਜ਼ਮ ਵਿੱਚ ਜਿਹੜੇ ਆ ਜੀ ਉਹ ਪੰਜ ਹਜ਼ਾਰ ਦਸ ਹਜ਼ਾਰ ਪੈਸੇ ਲੈ ਲੈਂਦੇ ਨੇ ਜੀ। ਉਹ ਅਸੀਂ ਪਾਬੰਦੀ ਲਾਤੀ ਕਿ ਤੁਸੀਂ ਨਹੀਂ ਦੇਣਾ, ਅਸੀਂ ਆਪਣੇ ਹੱਥੀਂ ਦੇਵਾਂਗੇ ਜੀ। ਤੇ ਇੱਕ ਅਸੀਂ ਜੀ ਸੰਗਲ ਲਾ ਰਹੇ ਹਾਂ, ਪਹਿਲਾਂ ਵੀ ਸੰਗਲ ਲੱਗੇ ਹੁੰਦੇ ਸੀਗੇ ਪਰ ਨਵੇਂ ਸਿਰ ਤੋਂ ਲਾ ਰਹੇ ਹਾਂ। ਇਹ ਜਿਹੜੇ ਜੀ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਇਹ ਸੰਗਲ ਲੱਗਿਆ ਰਹਿਣਗੇ ਤਾਂ ਕਿ ਬਾਜ਼ਾਰਾਂ ਦੇ ਵਿੱਚ, ਤਾਂ ਕਿ ਕੋਈ ਹੈਵੀ ਗੱਡੀ ਜਾਂ ਕੋਈ ਜਿਹੜਾ ਟ੍ਰੈਫਿਕ ਜਿਹੜੀ ਆ ਉਹ ਜਾਮ ਨਾ ਹੋਵੇ, ਜਿਹੜੇ ਕੋਈ ਹੈਵੀ ਵਾਹਨ ਅੰਦਰ ਵਗੈਰਾ ਜਾਂਦੇ ਆ ਜੀ।
ਬਾਜ਼ਾਰਾਂ ਦੇ ਬਾਜ਼ਾਰਾਂ ਵਿੱਚ।
ਇੱਕ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਸੀਂ ਸਾਢੇ ਤਿੰਨ ਸੌਵਾਂ ਸ਼ਹੀਦੀ ਸ਼ਤਾਬਦੀ ਸਮਾਗਮ ਮਨਾ ਰਹੇ ਹਾਂ। ਤੇ ਇੱਕ ਅਸੀਂ ਯਾਦਗਾਰੀ ਗੇਟ ਜਿਹੜਾ ਜੀ, ਜਿਹੜਾ ਥੂਹੀ ਨੂੰ ਰੋਡ ਮੁੜਦੀ ਹੈ, ਕਿਉਂਕਿ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ ਥੂਹੀ ਪਿੰਡ, ਤਾਂ ਜਿਹੜੀ ਨਾਭੇ ਤੋਂ ਥੂਹੀ ਨੂੰ ਰੋਡ ਮੁੜਦੀ ਹੈ ਉੱਥੇ ਅਸੀਂ ਇੱਕ ਯਾਦਗਾਰੀ ਗੇਟ ਗੁਰੂ ਸਾਹਿਬ ਦੀ ਯਾਦ ਦੇ ਵਿੱਚ ਬਣਾ ਰਹੇ ਹਾਂ, ਜਿਹੜਾ ਕਿ ਪੰਦਰਾਂ ਲੱਖ ਰੁਪਏ ਦਾ ਉਹਦਾ ਬਜਟ ਆ ਔਰ ਉਹ ਪਾਸ ਹੋ ਚੁੱਕਿਆ ਜੀ, ਉਹ ਬਹੁਤ ਜਲਦੀ ਸ਼ੁਰੂ ਕਰ ਰਹੇ ਹਾਂ ਜੀ। ਤੇ ਇਸ ਤੋਂ ਬਾਅਦ ਜੀ ਰੋਟੀ ਦੇ ਪੁਲਾਂ ਤੋਂ ਲੈ ਕੇ ਜਿਹੜੇ ਜੀ ਆਪਣਾ ਹੈਗੇ ਨੇ ਜੀ ਬੌੜਾਂ ਗੇਟ ਤੱਕ ਟ੍ਰੈਫਿਕ ਬਹੁਤ ਹੈ ਜੀ। ਪਿੱਛੇ ਜੇ ਦੀਵਾਲੀ ਵਾਲੇ ਦਿਨ ਇੱਕ ਬੱਚੇ ਦੀ ਡੈਥ ਵੀ ਹੋ ਗਈ ਸੀ, ਕੁਝ ਭਰਾਵਾਂ ਨੇ ਆਪਣੇ ਪ੍ਰੋਟੈਸਟ ਵੀ ਕੀਤਾ ਸੀ ਵੀ ਇਹਦਾ ਹੱਲ ਕੀਤਾ ਜਾਵੇ। ਤਾਂ ਅਸੀਂ ਇਹਦੇ ਵਿੱਚ ਸਪੀਡ ਬ੍ਰੇਕਰ ਜਿਹੜੇ ਆ ਜੀ ਉਹ ਬਣਾ ਰਹੇ ਹਾਂ ਥੋੜ੍ਹੀ ਥੋੜ੍ਹੀ ਦੂਰੀ ਤੇ ਜਾ ਕੇ, ਤਾਂ ਕਿ ਕਿਸੇ ਵੀ ਵਾਹਨ ਦੀ ਸਪੀਡ ਜਿਹੜੀ ਆ ਉਹ ਜ਼ਿਆਦਾ ਤੇਜ਼ ਨਾ ਹੋ ਸਕੇ। ਤੇ ਇਹਦੇ ਲਈ ਅਸੀਂ ਸਪੈਸ਼ਲ ਸੱਠ ਲੱਖ ਰੁਪਇਆ ਨਗਰ ਕੌਂਸਲ ਵੱਲੋਂ ਜਿਹੜਾ ਜੀ ਅਪਰੂਵ ਕੀਤਾ ਔਰ ਇਹ ਪੀ ਡਬਲਿਊ ਡੀ ਦੇ ਥਰੂ ਕੰਮ ਹੋਣਾ ਜੀ। ਅਸੀਂ ਤਕਰੀਬਨ ਮਹੀਨੇ ਦੇ ਵਿੱਚ ਵਿੱਚ ਇਹ ਸਾਰਾ ਕੰਮ ਅਸੀਂ ਕੰਪਲੀਟ ਕਰ ਦੇਣਾ। ਤੇ ਅਗਲੀ ਗੱਲ ਆ ਕਿ ਅਵਾਰਾ ਪਸ਼ੂ, ਇੱਕ ਮਹੀਨੇ ਤੋਂ ਬਾਅਦ ਤੁਹਾਨੂੰ ਨਾਭਾ ਦੇ ਵਿੱਚ ਕੋਈ ਅਵਾਰਾ ਪਸ਼ੂ ਨਹੀਂ ਦਿਖੂਗਾ ਜੀ, ਅਸੀਂ ਪੱਕਾ ਉਹਦਾ ਹੱਲ ਕੱਢ ਰਹੇ ਹਾਂ ਜੀ, ਠੀਕ ਹੈ ਜੀ। ਇੱਕ ਹੈਗੇ ਨੇ ਜੀ ਅਵਾਰਾ ਕੁੱਤੇ, ਉਹਨਾਂ ਦਾ ਵੀ ਅਸੀਂ ਪਰਮਾਨੈਂਟ ਹੱਲ ਕੱਢ ਰਹੇ ਹਾਂ। ਸੋ ਇਹ ਕੁਝ ਗੱਲਾਂ ਸੀਗੀਆਂ ਜਿਹੜੀਆਂ ਮੈਂ ਸਾਂਝੀਆਂ ਕਰਨ ਵਾਸਤੇ ਤੁਹਾਡੇ ਨਾਲ ਰੂਬਰੂ ਹੋਇਆ ਤੇ ਇਹਦੇ ਨਾਲ ਮੈਂ ਬੇਨਤੀ ਕਰਦਾ ਜੀ, ਦੇਖੋ ਆਪਾਂ ਨਿਯਮ ਬਣਾ ਲਾਂਗੇ ਜੀ, ਆਪਾਂ ਸੰਗਲ ਲਾ ਲਾਂਗੇ, ਪੀਲੀ ਪੱਟੀ ਲਾ ਲਾਂਗੇ, ਆਪਾਂ ਬੌੜਾ ਗੇਟ ਤੇ ਆਪਾਂ ਡਿਵਾਈਡਰ ਬਣਾ ਦਾਂਗੇ, ਆਪਾਂ ਸਰਕਲ ਰੋਡ ਤੇ ਆਪਾਂ ਸਪੀਡ ਬ੍ਰੇਕਰ ਬਣਾ ਦਿਆਂਗੇ, ਆਪਾਂ ਮੱਝਾਂ ਵਾਲਿਆਂ ਨੂੰ ਆਪਾਂ ਵਾਰਨਿੰਗ ਦੇ ਦਿਆਂਗੇ, ਠੀਕ ਹੈ ਜੀ।
ਨਾਭਾ ਵੀ ਕਰੋਗੇ।
ਇਹ ਸਾਰੇ ਕੰਮ ਆਪਾਂ ਕਰ ਦਿਆਂਗੇ ਜੀ, ਪਰ ਉਹਨੂੰ ਮੇਨਟੇਨ ਕਰਨਾ ਉਹ ਨਾਭਾ ਦੀ ਸੰਗਤ ਦੀ ਜ਼ਿੰਮੇਵਾਰੀ ਆ, ਤਾਂ ਕਿ ਇੱਕ ਵਾਰੀ ਜਿਹੜੀ ਚੀਜ਼ ਬਣ ਗਈ ਉਹਨੂੰ ਆਪਾਂ ਨਿਯਮਾਂ ਮੁਤਾਬਕ ਆਪਾਂ ਉਹਨੂੰ ਆਪਾਂ ਉਹਨੂੰ ਫੋਲੋ ਕਰੋ, ਤਾਂ ਕਿ ਕਿਸੇ ਨੂੰ ਵੀ ਕੋਈ ਸਮੱਸਿਆ ਜਿਹੜੀ ਹੈ ਉਹ ਨਾ ਆਵੇ।
ਬਹੁਤ ਵੱ ਬਹੁਤ ਵਧੀਆ ਉਪਰਾਲਾ ਕਰ ਰਹੇ।
ਆ ਜੀ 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 ਇਹ ਮੈਂ ਅੱਜ ਹੀ ਜਿਹੜਾ ਜੀ ਸਾਡੇ ਪ੍ਰਧਾਨ ਜਸਦੀਪ ਸਿੰਘ ਖੰਨਾ, ਉਹਨਾਂ ਨੂੰ ਬੁਲਾਇਆ ਸੀਗਾ। ਉਹਨਾਂ ਦੇ ਫਾਦਰ ਸਾਹਿਬ ਜਿਹੜੇ ਨੇ ਜੀ ਉਹ ਵੀ ਆਏ ਸੀਗੇ। ਅਸੀਂ ਡਿਸਕਸ ਕੀਤੀ ਸਾਰੀ, ਡਿਸਕਸ ਕਰਕੇ ਫਿਰ ਅਸੀਂ ਇਹਦਾ ਰੋਡ ਮੈਪ ਬਣਾਇਆ ਔਰ ਅਸੀਂ ਆਉਂਦੇ ਮੰਗਲਵਾਰ ਬੁੱਧਵਾਰ ਇੱਕ ਮੀਟਿੰਗ ਵੀ ਮੈਂ ਇਸੇ ਵਿਸ਼ੇ ਨੂੰ ਲੈ ਕੇ ਰੱਖੀ ਹੈ ਔਰ ਕੁਝ ਜਿਹੜੇ ਨੇ ਨਾਭਾ ਦੇ ਕੁਝ ਹੋਰ ਪ੍ਰੋਜੈਕਟ ਜਿਹੜੇ ਆ ਆਉਣ ਵਾਲੇ ਆ, ਉਹਦੇ ਸੰਬੰਧ ਦੇ ਵਿੱਚ ਮੀਟਿੰਗ ਰੱਖੀ ਹੈ, ਤਾਂ ਕਿ ਨਾਭਾ ਸਾਫ਼ ਸੁਥਰਾ ਰਹੇ, ਨਾਭਾ ਦੇ ਕੰਮ ਪ੍ਰੋਪਰ ਤਰੀਕੇ ਨਾਲ ਹੋਣ, ਨਾਭਾ ਆਫਿਸ ਜਿਹੜਾ ਜੀ ਉਹ ਪ੍ਰੋਪਰ ਤਰੀਕੇ ਨਾਲ ਨਗਰ ਕੌਂਸਲ ਦਾ ਚੱਲੇ, ਇਹ ਸਾਡੀ ਕੋਸ਼ਿਸ਼ ਹੈ ਜੀ।